ਸਰ, ਕੀ ਲੱਗਦਾ ਗਾ ਕਿ ਕੋਈ ਨਾ ਕੋਈ ਜਦੋਂ ਆਪਾਂ ਤਲਾਸ਼ੀ ਲੈਂਦੇ ਆ ਕਿ ਕੋਈ ਬੰਦਾ ਸ਼ੱਕੀ ਪਾਇਆ ਗਿਆ ਜਿਸ ਦੀ ਤਲਾਸ਼ੀ ਲਈ ਗਈ ਹੋਵੇ ਤੇ ਕੁਝ ਬਰਾਮਦ ਹੋਇਆ ਆਪਾਂ ਨੂੰ?
ਨਹੀਂ, ਕੋਈ ਚੀਜ਼ ਇਦਾਂ ਦੀ ਫਿਲਹਾਲ ਕੋਈ ਬਰਾਮਦ ਨਹੀਂ ਹੋਈ ਹੈ। ਸ਼ੱਕੀ ਵਿਅਕਤੀ ਜੋ ਵੀ ਸਾਨੂੰ ਕੋਈ ਸ਼ੱਕੀ ਲੱਗਦਾ ਹੈ ਜਾਂ ਬਾਹਰਲਾ ਬੰਦਾ, ਉਹਦੇ ਆਧਾਰ ਕਾਰਡ ਵਗੈਰਾ, ਉਹਨਾਂ ਦੇ ਕਾਗਜ਼ ਵਗੈਰਾ ਚੈੱਕ ਕਰਦੇ ਹਾਂ। ਉਹਨਾਂ ਬਾਰੇ ਪੈਸਾ ਆਈਡੀ ਤੇ ਪਾ ਕੇ ਚੈੱਕ ਕਰਦੇ ਹਾਂ, ਉਹਦਾ ਦੇਖਦੇ ਹਾਂ, ਰਿਕਾਰਡ ਦੇਖਦੇ ਹਾਂ।
ਆਪਾਂ ਪਹਿਲਾਂ ਦੇਖਦੇ ਸੀਗੇ ਕਿ ਤਿਉਹਾਰਾਂ ਦੇ ਲਵੇ ਤਵੇ ਹੀ ਤਲਾਸ਼ੀ ਹੁੰਦੀ ਸੀਗੀ ਤੇ ਇੱਕ ਦੋ ਟ੍ਰੇਨਾਂ ਚੈੱਕ ਕਰਕੇ ਛੱਡ ਦਿੱਤੀਆਂ ਜਾਂਦੀਆਂ ਸੀ, ਲੇਕਿਨ ਅੱਜ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਹਰ ਇੱਕ ਟ੍ਰੇਨ ਨੂੰ ਚੈੱਕ ਕੀਤਾ ਜਾ ਰਿਹਾ।
ਇਹ ਜੋ ਦਿੱਲੀ ਵਾਲਾ ਹਾਦਸਾ ਵਾਪਰਿਆ, ਉਹ ਹਾਦਸੇ ਕਰਕੇ ਵੀ ਬਹੁਤ ਜ਼ਿਆਦਾ ਪੰਜਾਬ ਸਰਕਾਰ ਵੱਲੋਂ ਸਖਤਾਈ ਕੀਤੀ ਹੈ ਸਾਰੇ ਪਾਸੇ ਵੀ ਆਪਣੇ ਕਿਸੇ ਪ੍ਰਕਾਰ ਦੀ ਕੋਈ ਘਟਨਾ ਨਾ ਵਾਪਰੇ, ਆਪਾਂ ਪਹਿਲਾਂ ਹੀ ਉਸ ਦੀ ਰੋਕਥਾਮ ਕਰੀਏ।
ਸਰ, ਤੁਸੀਂ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਦੀ ਗੱਲ ਕੀਤੀ ਹੈ, ਉਸ ਦੇ ਤਹਿਤ ਵੀ ਲਗਾਤਾਰ ਤਲਾਸ਼ੀ ਬੱਸ ਸਟੈਂਡ, ਬਾਜ਼ਾਰਾਂ ਦੇ ਵਿੱਚ, ਰੇਲਵੇ ਸਟੇਸ਼ਨ ਤੇ ਜਾਰੀ ਰਹਿੰਦੀ ਹੈ। ਕਿ ਇਸ ਹਫ਼ਤੇ ਵਿੱਚ ਜਾਂ 10-12 ਦਿਨਾਂ ਦੇ ਵਿੱਚ ਕੋਈ ਰਿਕਵਰੀ ਆਪਾਂ ਨੂੰ ਹੋਈ?
ਇਹ ਰਿਕਵਰੀਆਂ ਅਲੱਗ-ਅਲੱਗ ਹੁੰਦੀਆਂ ਰਹਿੰਦੀਆਂ ਨੇ, ਜਿਵੇਂ ਜਿਵੇਂ ਐਂਟੀਸਿਟ ਦੀਆਂ ਰਿਕਵਰੀਆਂ ਹੋਈਆਂ ਨੇ, ਰਿਕਵਰੀਆਂ ਚੱਲਦੀਆਂ ਰਹਿੰਦੀਆਂ ਨੇ। ਉਹ ਰਿਕਵਰੀਆਂ ਬੱਸ ਸਟੈਂਡ ਤੋਂ ਵੀ ਹੁੰਦੀਆਂ ਨੇ ਤੇ ਬਾਹਰ ਸਾਈਡ ਤੋਂ ਜੇ ਕੋਈ ਲੈ ਕੇ ਆਇਆ, ਕਿਤੋਂ ਬਾਅਦ 'ਚ ਫੜਿਆ ਜਾਂਦਾ, ਰਿਕਵਰੀਆਂ ਹੋ ਰਹੀਆਂ।
ਇਸ ਤਰ੍ਹਾਂ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਹੈ, ਬੱਸ ਸਟੈਂਡ ਤੇ ਲਗਾਤਾਰ ਜਾਰੀ ਰਹਿੰਦੀ ਹੈ, ਤਾਂ ਹੋਰ ਵੀ ਗੱਲ ਕੀਤੀ ਜਾਵੇ ਜਿਹੜੇ ਹੌਟ ਸਪੌਟ ਨੇ ਆਪਣੇ ਸੰਗਰੂਰ ਸ਼ਹਿਰ ਦੇ, ਕਿੱਥੇ ਕਿੱਥੇ ਆਪਣੇ ਜੋ ਤਲਾਸ਼ੀ ਦੇ ਅਭਿਆਨ ਚੱਲ ਰਹੇ?
ਆਪਣੇ ਭੀੜ ਭੜੱਕੇ ਵਾਲੀਆਂ ਥਾਵਾਂ ਤੇ, ਧਰਮਸ਼ਾਲਾ ਵਗੈਰਾ ਤੇ ਹੋਟਲ ਢਾਬੇ ਵਗੈਰਾ, ਉੱਧਰ ਉਹਨਾਂ ਤੇ ਚੈੱਕ ਕਰ ਰਹੇ ਹਾਂ। ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ ਤੇ ਹੋਰ ਭੀੜ ਵਾਲੀਆਂ ਥਾਵਾਂ, ਜਿੱਥੇ ਵੀ ਕਿਤੇ ਜ਼ਿਆਦਾ ਪਬਲਿਕ ਦਾ ਆਉਣ ਜਾਣਾ ਹੈ, ਉੱਥੇ ਜਾ ਚੈੱਕ ਕਰ ਰਹੇ ਹਾਂ। ਕੋਈ ਲਵਾਰਸ ਸਮਾਨ ਨਾ ਹੋਵੇ, ਉਸ ਚੀਜ਼ ਨੂੰ ਚੈੱਕ ਕਰ ਰਹੇ ਹਾਂ। ਜ਼ਿਆਦਾਤਰ ਕੋਈ ਲਵਾਰਸ ਸਮਾਨ ਵੀ ਛੱਡ ਸਕਦਾ ਹੈ।
Jan Hetaishi, TRP नहीं, भरोसा आपका।
ਅੱਜ ਸੰਗਰੂਰ ਦੇ ਵਿਖੇ ਸੰਗਰੂਰ ਪੁਲਿਸ, ਜੀਆਰਪੀ ਅਤੇ ਆਰਪੀਐਫ ਵੱਲੋਂ ਰੇਲਵੇ ਸਟੇਸ਼ਨ ਦੇ ਉੱਪਰ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਲਗਾਤਾਰ ਜਿੰਨੀਆਂ ਵੀ ਟ੍ਰੇਨਾਂ ਇੱਥੋਂ ਲੰਘ ਰਹੀਆਂ ਹਨ, ਇਹਨਾਂ ਵੱਲੋਂ ਰੋਕ ਕੇ ਟ੍ਰੇਨ ਦੇ ਅੰਦਰ ਜਾ ਕੇ ਸਵਾਰੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ ਤੇ ਸਵਾਰੀਆਂ ਦੇ ਸਮਾਨ ਦੀ ਤਲਾਸ਼ੀ ਲਈ ਜਾ ਰਹੀ ਹੈ। ਮਹਿਲਾਵਾਂ ਪੁਲਿਸ ਵਾਲੇ ਹਨ ਜੋ, ਉਹ ਵੀ ਇੱਥੇ ਮਹਿਲਾ ਦੀ ਤਲਾਸ਼ੀ ਲੈਣ ਵਾਸਤੇ ਨਾਲ ਮੌਜੂਦ ਹਨ। ਜਿਸ ਸਵਾਰੀ ਨੇ ਜਾਣਾ ਹੈ, ਪਹਿਲਾਂ ਤਾਂ ਉਸ ਨੂੰ ਵੀ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ, ਲੇਕਿਨ ਜੋ ਸਵਾਰੀਆਂ ਰੇਲ ਗੱਡੀ ਤੋਂ ਉਤਰੀਆਂ ਸਨ ਤਾਂ ਉਹਨਾਂ ਦੀ ਵੀ ਜੋ ਤਲਾਸ਼ੀ ਲਈ ਗਈ ਹੈ। ਜੋ ਸ਼ੱਕੀ ਵਿਅਕਤੀ ਸੀ ਉਸ ਤੋਂ ਪੁੱਛਤਾਛ ਵੀ ਕੀਤੀ ਗਈ ਹੈ ਤੇ ਬਾਅਦ ਚੋਂ ਉਹਨਾਂ ਦੇ ਆਧਾਰ ਕਾਰਡ ਦੇਖ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ ਹੈ। ਲਗਾਤਾਰ ਪੁਲਿਸ ਵੱਲੋਂ ਕਿ ਇੱਥੇ ਕੋਈ ਵੱਡਾ ਹਾਦਸਾ ਨਾ ਵਾਪਰ ਜਾਵੇ, ਸਮੇਂ-ਸਮੇਂ ਤੇ ਤਲਾਸ਼ੀ ਲਈ ਜਾ ਰਹੀ ਹੈ, ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜੋ ਹੈ ਰੇਲ ਗੱਡੀਆਂ ਹਨ, ਉਹਨਾਂ ਦੀ ਤਲਾਸ਼ੀ ਲਈ ਜਾ ਰਹੀ ਹਨ। ਸਾਡੇ ਨਾਲ ਐਸਐਚਓ ਜਸਵਿੰਦਰ ਸਿੰਘ ਜੀ ਸਿਟੀ ਥਾਣਾ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਤਲਾਸ਼ੀ ਲਈ ਗਈ ਹੈ, ਉਹਦੇ ਬਾਰੇ ਕਹਿਣਾ ਚਾਹੋਗੇ?
ਜੋ ਦਿੱਲੀ ਹਾਦਸਾ ਵਾਪਰਿਆ, ਉਹਦੇ ਆਧਾਰ ਤੇ ਅਤੇ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਆਧਾਰ ਤੇ ਅਸੀਂ ਮਤਲਬ ਉਹਦੇ ਵੱਖ-ਵੱਖ ਤਲਾਸ਼ੀਆਂ ਸਮੇਂ-ਸਮੇਂ ਸਿਰ ਕਰਦੇ ਰਹਿੰਦੇ ਹਾਂ ਤੇ ਕੋਈ ਵੀ ਸ਼ੱਕੀ ਵਿਅਕਤੀ ਆਉਂਦਾ, ਸ਼ੱਕੀ ਵਿਅਕਤੀ ਨੂੰ ਚੈੱਕ ਕਰਦੇ ਹਾਂ।
ਜਾਂ ਕੋਈ ਲਵਾਰਸ ਸਮਾਨ, ਕੋਈ ਸਮਾਨ ਇਦਾਂ ਨਾ ਹੋਵੇ, ਕੋਈ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਵਾਪਰੇ, ਉਸ ਚੀਜ਼ ਕਰਕੇ ਅਸੀਂ ਚੈੱਕ ਕਰਦੇ ਹਾਂ।
ਸਰ, ਕੀ ਲੱਗਦਾ ਗਾ ਕਿ ਕੋਈ ਨਾ ਕੋਈ ਜਦੋਂ ਆਪਾਂ ਤਲਾਸ਼ੀ ਲੈਂਦੇ ਆ ਕਿ ਕੋਈ ਬੰਦਾ ਸ਼ੱਕੀ ਪਾਇਆ ਗਿਆ ਜਿਸ ਦੀ ਤਲਾਸ਼ੀ ਲਈ ਗਈ ਹੋਵੇ ਤੇ ਕੁਝ ਬਰਾਮਦ ਹੋਇਆ ਆਪਾਂ ਨੂੰ?
ਨਹੀਂ, ਕੋਈ ਚੀਜ਼ ਇਦਾਂ ਦੀ ਫਿਲਹਾਲ ਕੋਈ ਬਰਾਮਦ ਨਹੀਂ ਹੋਈ ਹੈ। ਸ਼ੱਕੀ ਵਿਅਕਤੀ ਜੋ ਵੀ ਸਾਨੂੰ ਕੋਈ ਸ਼ੱਕੀ ਲੱਗਦਾ ਹੈ ਜਾਂ ਬਾਹਰਲਾ ਬੰਦਾ, ਉਹਦੇ ਆਧਾਰ ਕਾਰਡ ਵਗੈਰਾ, ਉਹਨਾਂ ਦੇ ਕਾਗਜ਼ ਵਗੈਰਾ ਚੈੱਕ ਕਰਦੇ ਹਾਂ। ਉਹਨਾਂ ਬਾਰੇ ਪੈਸਾ ਆਈਡੀ ਤੇ ਪਾ ਕੇ ਚੈੱਕ ਕਰਦੇ ਹਾਂ, ਉਹਦਾ ਦੇਖਦੇ ਹਾਂ, ਰਿਕਾਰਡ ਦੇਖਦੇ ਹਾਂ।
ਆਪਾਂ ਪਹਿਲਾਂ ਦੇਖਦੇ ਸੀਗੇ ਕਿ ਤਿਉਹਾਰਾਂ ਦੇ ਲਵੇ ਤਵੇ ਹੀ ਤਲਾਸ਼ੀ ਹੁੰਦੀ ਸੀਗੀ ਤੇ ਇੱਕ ਦੋ ਟ੍ਰੇਨਾਂ ਚੈੱਕ ਕਰਕੇ ਛੱਡ ਦਿੱਤੀਆਂ ਜਾਂਦੀਆਂ ਸੀ, ਲੇਕਿਨ ਅੱਜ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਹਰ ਇੱਕ ਟ੍ਰੇਨ ਨੂੰ ਚੈੱਕ ਕੀਤਾ ਜਾ ਰਿਹਾ।
ਇਹ ਜੋ ਦਿੱਲੀ ਵਾਲਾ ਹਾਦਸਾ ਵਾਪਰਿਆ, ਉਹ ਹਾਦਸੇ ਕਰਕੇ ਵੀ ਬਹੁਤ ਜ਼ਿਆਦਾ ਪੰਜਾਬ ਸਰਕਾਰ ਵੱਲੋਂ ਸਖਤਾਈ ਕੀਤੀ ਹੋਈ ਹੈ ਸਾਰੇ ਪਾਸੇ ਵੀ ਆਪਣੇ ਕਿਸੇ ਪ੍ਰਕਾਰ ਦੀ ਕੋਈ ਘਟਨਾ ਨਾ ਵਾਪਰੇ, ਆਪਾਂ ਪਹਿਲਾਂ ਹੀ ਉਸ ਦੀ ਰੋਕਥਾਮ ਕਰੀਏ।
ਸਰ, ਤੁਸੀਂ ਯੁੱਧ ਨਸ਼ਾ ਵਿਰੁੱਧ ਦੀ ਮੁਹਿੰਮ ਦੀ ਗੱਲ ਕੀਤੀ ਹੈ, ਉਸ ਦੇ ਤਹਿਤ ਵੀ ਲਗਾਤਾਰ ਤਲਾਸ਼ੀ ਬੱਸ ਸਟੈਂਡ, ਬਾਜ਼ਾਰਾਂ ਦੇ ਵਿੱਚ, ਰੇਲਵੇ ਸਟੇਸ਼ਨ ਜਾਰੀ ਰਹਿੰਦੀ ਹੈ। ਕਿ ਇਸ ਹਫ਼ਤੇ ਵਿੱਚ ਜਾਂ 10-12 ਦਿਨਾਂ ਦੇ ਵਿੱਚ ਕੋਈ ਰਿਕਵਰੀ ਆਪਾਂ ਨੂੰ ਹੋਈ ਸੀ?
ਇਹ ਰਿਕਵਰੀਆਂ ਅਲੱਗ-ਅਲੱਗ ਹੁੰਦੀਆਂ ਰਹਿੰਦੀਆਂ ਨੇ, ਜਿਵੇਂ ਜਿਵੇਂ ਐਂਟੀਸੈਪਟਿਕ ਦੀਆਂ ਰਿਕਵਰੀਆਂ ਹੋਈਆਂ ਨੇ, ਰਿਕਵਰੀਆਂ ਚੱਲਦੀਆਂ ਰਹਿੰਦੀਆਂ ਨੇ। ਉਹ ਰਿਕਵਰੀਆਂ ਬੱਸ ਸਟੈਂਡ ਤੋਂ ਵੀ ਹੁੰਦੀਆਂ ਨੇ ਤੇ ਬਾਹਰ ਸਾਈਡ ਤੋਂ ਜੇ ਕੋਈ ਲੈ ਕੇ ਆਇਆ ਕਿਤੋਂ, ਬਾਅਦ ਚ ਫੜਿਆ ਜਾਂਦਾ, ਰਿਕਵਰੀਆਂ ਹੋ ਰਹੀਆਂ।
ਇਸ ਤਰ੍ਹਾਂ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਹੈ, ਬੱਸ ਸਟੈਂਡ ਤੇ ਲਗਾਤਾਰ ਜਾਰੀ ਰਹਿੰਦੀ ਹੈ, ਤਾਂ ਹੋਰ ਵੀ ਗੱਲ ਕੀਤੀ ਜਾਵੇ ਜਿਹੜੇ ਹੌਟ ਸਪੋਟ ਨੇ ਆਪਣੇ ਸੰਗਰੂਰ ਸ਼ਹਿਰ ਦੇ, ਕਿੱਥੇ ਕਿੱਥੇ ਆਪਣੇ ਜੋ ਤਲਾਸ਼ੀ ਦੇ ਅਭਿਆਨ ਚੱਲ ਰਹੇ ਨੇ?
ਆਪਣੇ ਭੀੜ ਭੜੱਕੇ ਵਾਲੀਆਂ ਥਾਵਾਂ ਤੇ, ਧਰਮਸ਼ਾਲਾ ਵਗੈਰਾ ਤੇ ਹੋਟਲ ਢਾਬੇ ਵਗੈਰਾ, ਉੱਧਰ ਉਹਨਾਂ ਤੇ ਚੈੱਕ ਕਰ ਰਹੇ ਹਾਂ। ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ ਤੇ ਹੋਰ ਭੀੜ ਵਾਲੀਆਂ ਥਾਵਾਂ ਜਿੱਥੇ ਵੀ ਕਿਤੇ ਜ਼ਿਆਦਾ ਪਬਲਿਕ ਦਾ ਆਉਣ ਜਾਣਾ ਹੈ, ਉੱਥੇ ਜਾ ਚੈੱਕ ਕਰ ਰਹੇ ਹਾਂ। ਕੋਈ ਲਵਾਰਸ ਸਮਾਨ ਨਾ ਹੋਵੇ, ਉਸ ਚੀਜ਼ ਨੂੰ ਚੈੱਕ ਕਰ ਰਹੇ ਹਾਂ। ਜ਼ਿਆਦਾਤਰ ਕੋਈ ਲਵਾਰਸ ਸਮਾਨ ਵੀ ਛੱਡ ਸਕਦਾ।
ਇਹ ਸਨ ਸਾਡੇ ਨਾਲ ਜਸਵਿੰਦਰ ਸਿੰਘ ਜੀ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ, ਤਾਂ ਸਾਡੇ ਨਾਲ ਕਾਮੇਸ਼ ਕੁਮਾਰ ਸਬ ਇੰਸਪੈਕਟਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨਮਸਕਾਰ ਵੀਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ ਜੋ ਲਗਾਤਾਰ ਆਪਾਂ ਦੇਖਿਆ ਕਿ ਅੱਜ ਹਰੇਕ ਗੱਡੀ ਦੀ ਤਲਾਸ਼ੀ ਲਈ ਜਾ ਰਹੀ ਹੈ ਤੇ ਕੀ ਕੁਝ ਨਿਕਲ ਕੇ ਸਾਹਮਣੇ ਆਇਆ?
ਸਰ ਦੇਖੋ, ਜੋ ਨੈਸ਼ਨਲ ਕੈਪੀਟਲ ਦੇ ਵਿੱਚ ਹਾਦਸਾ ਹੋਇਆ, ਜੋ ਕਿ ਮੋਸਟ ਕੰਸਰਨਿੰਗ ਹੈ ਚੀਜ਼, ਤੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀਆਂ ਵੀ ਭੀੜ ਭੜੱਕੇ ਵਾਲੀਆਂ ਥਾਵਾਂ ਨੇ ਜਾਂ ਜੋ ਵੀ ਟ੍ਰੇਨ ਹੈ, ਦੇਖਿਆ ਜਾਂਦਾ ਹੈ ਵੀ ਪੈਸੇਂਜਰ ਜਿਹੜੇ ਟਰੈਵਲ ਕਰਦੇ ਨੇ, ਨੈਸ਼ਨਲ ਕੈਪੀਟਲ ਵੱਲ ਜਾਂਦੀਆਂ ਨੇ, ਉੱਥੋਂ ਬਾਹਰ ਨਿਕਲਦੀਆਂ ਨੇ, ਤਾਂ ਉਹ ਟ੍ਰੇਨਾਂ ਨੂੰ ਚੈੱਕ ਕਰਨ ਦਾ ਮੋਟਿਵ ਇਹ ਹੈ ਕਿ ਕਿਸੇ ਵੀ ਤਰੀਕੇ ਦਾ ਜਿਹੜਾ ਹਾਦਸਾ ਹੈ, ਜੋ ਕੱਲ ਨੈਸ਼ਨਲ ਕੈਪੀਟਲ ਦੇ ਵਿੱਚ ਹੋਇਆ, ਇਸੇ ਤਰੀਕੇ ਦਾ ਹਾਦਸਾ ਬਾਕੀ ਜਗ੍ਹਾ ਤੇ ਉਹਨੂੰ ਰੋਕਥਾਮ ਕੀਤਾ ਜਾ ਸਕੇ, ਜਿਹੜੇ ਸ਼ੱਕੀ ਪੁਰਸ਼ ਨੇ ਜਾਂ ਸ਼ੱਕੀ ਵਿਅਕਤੀ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਸਕੇ ਤੇ ਨਾਲ ਹੀ ਇਹਨਾਂ ਚੀਜ਼ਾਂ ਦੇ ਰੋਕਥਾਮ ਪਾਈ ਜਾ ਸਕੇ।
ਇੱਥੇ ਰੱਖੋ। ਸਾਡੇ ਨਾਲ ਜੀਆਰਪੀ ਦੇ ਏਐਸਆਈ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਗੁਰਲਾਲ ਸਿੰਘ ਜੀ, ਨਮਸਕਾਰ ਸਰ ਜੀ।
ਨਮਸਕਾਰ ਜੀ।
ਸਰ, ਤੁਸੀਂ ਤਾਂ ਲਗਾਤਾਰ ਇੱਥੇ ਡਿਊਟੀ ਕਰ ਰਹੇ ਹੋਗੇ, ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ। ਆਪਾਂ ਦੇਖਦੇ ਸੀ ਕਿ ਪਹਿਲਾਂ ਤਿਉਹਾਰਾਂ ਦੇ ਟਾਈਮ ਤੇ ਜ਼ਿਆਦਾ ਤਲਾਸ਼ੀ ਹੁੰਦੀ ਸੀ, ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਹਰ ਇੱਕ ਟ੍ਰੇਨ ਨੂੰ ਚੈੱਕ ਕੀਤਾ ਜਾ ਰਿਹਾ। ਕੀ ਕੁਝ ਸਾਹਮਣੇ ਨਿਕਲ ਕੇ ਆਇਆ ਜੀ?
ਇਹ ਜੀਆਰਪੀ ਦੇ ਸੀਨੀਅਰ ਅਫਸਰਾਂ ਵੱਲੋਂ ਸਾਨੂੰ ਲਗਾਤਾਰ ਹਦਾਇਤਾਂ ਨੇ ਵੀ ਜਿਹੜਾ ਦਿੱਲੀ ਹਾਦਸਾ ਹੋਇਆ, ਉਹਦੇ ਕਰਕੇ ਪ੍ਰੋਪਰ ਸਾਰੀ ਟ੍ਰੇਨਾਂ ਚੈੱਕ ਕਰੋ ਤੇ ਜਿਹੜੀ ਪਲੇਟਫਾਰਮ ਤੇ ਸਵਾਰੀ ਬੈਠੀ ਹੈ, ਉਹਨਾਂ ਦਾ ਸਮਾਨ ਵਗੈਰਾ ਚੈੱਕ ਕੀਤਾ ਜਾਏ। ਬਾਕੀ ਸਾਡੇ ਨਾਲ ਡਿਸਟ੍ਰਿਕਟ ਪੁਲਿਸ ਆ ਕੇ ਕੰਟੀਨਿਊ ਚੈਕਿੰਗ ਹੋ ਰਹੀ ਹੈ।
ਤਾਂ ਲਗਾਤਾਰ ਸਰ ਹੁਣ ਵੀ ਆਪਾਂ ਦੇਖਾਂਗੇ ਕਿ ਟ੍ਰੇਨਾਂ ਹਾਲੇ ਆਉਣੀਆਂ ਨੇ, ਇਹ ਲਗਾਤਾਰ ਤਲਾਸ਼ੀ ਜਾਰੀ ਰਹੇਗੀ?
ਹਾਂ, ਇਹ ਲਗਾਤਾਰ ਮੁਹਿੰਮ ਚੱਲਦੀ ਰਹੂ।
ਕੁਛ ਆਇਆ ਸਾਹਮਣੇ ਨਿਕਲ ਕੇ ਜੀ? ਆਪਾਂ ਲਗਾਤਾਰ ਤਲਾਸ਼ੀ ਕਰ ਰਹੇ ਹਾਂ, ਕਾਫੀ ਟ੍ਰੇਨਾਂ ਚੈੱਕ ਵੀ ਕਰ ਚੁੱਕੇ ਹਾਂ।
ਨਹੀਂ, ਸ਼ੱਕੀ ਪੁਰਸ਼ ਆਪਣੇ ਆਪ ਹੀ ਟਲ ਜਾਂਦਾ ਹੈ ਜਦੋਂ ਪੁਲਿਸ ਦੀ ਪੂਰੀ ਚੈਕਿੰਗ ਹੋ ਚੱਲ ਰਹੀ ਹੁੰਦੀ ਹੈ।
ਆਪਾਂ ਦੇਖਿਆ ਹੈਗਾ ਕਿ ਜਿਵੇਂ ਦਿੱਲੀ ਵਿੱਚ ਬਲਾਸਟ ਹੋਇਆਗਾ, ਤਾਂ ਉਹਦੇ ਮੱਦੇਨਜ਼ਰ ਵੀ ਤਲਾਸ਼ੀ ਵਧਾਈ ਗਈ ਹੈ।
ਹਾਂ, ਜ਼ਿਆਦਾਤਰ ਉਹਦੇ ਮੱਦੇਨਜ਼ਰ ਹੀ ਹੈ, ਬਾਕੀ ਨਸ਼ਿਆਂ ਦੇ ਸੰਬੰਧ ਵਿੱਚ ਵੀ ਕੰਟੀਨਿਊ ਪਹਿਲਾਂ ਵੀ ਚੱਲ ਰਿਹਾ ਹੈ।
ਜੀ ਬਿਲਕੁਲ, ਇਸ ਸਾਨਾ ਸਰ ਜਿਨ੍ਹਾਂ ਨੇ ਦੱਸਿਆ ਹੈ ਕਿ ਲਗਾਤਾਰ ਤਲਾਸ਼ੀ ਤਾਂ ਇੱਥੇ ਜਾਰੀ ਰਹਿੰਦੀ ਹੈ, ਲੇਕਿਨ ਜੋ ਦਿੱਲੀ ਵਿੱਚ ਬਲਾਸਟ ਹੋਇਆ ਉਹਦੇ ਮੱਦੇਨਜ਼ਰ ਤਲਾਸ਼ੀ ਦੇ ਹੈ ਜੋ ਸਖਤ ਹਦਾਇਤਾਂ ਉਹ ਵਧਾ ਦਿੱਤੀਆਂ ਗਈਆਂ ਹਨ। ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਵੀ ਵਿੱਚ ਵੀ ਇਹ ਆ ਜਾਂਦਾ ਹੈ। ਤਾਂ ਇਹ ਜਿਹੜੇ ਸ਼ੱਕੀ ਵਿਅਕਤੀ ਸੀ, ਉਹਨਾਂ ਤੋਂ ਖਾਸ ਪੁੱਛਗਿੱਛ ਕੀਤੀ ਗਈ ਹੈ ਤੇ ਜੋ ਸਵਾਰੀਆਂ ਸਨ ਉਹਨਾਂ ਦੀ ਵੀ ਤਲਾਸ਼ੀ ਲਈ ਹੈ ਤੇ ਇਸੇ ਤਰ੍ਹਾਂ ਹੀ ਦੱਸ ਰਹੇ ਨੇ ਕਿ ਹਰ ਟ੍ਰੇਨ ਨੂੰ ਚੈੱਕ ਕੀਤਾ ਜਾ ਰਿਹਾ ਤੇ ਲਗਾਤਾਰ ਇਹ ਇਸ ਤਰ੍ਹਾਂ ਜਾਰੀ ਰਹੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.